ਪਾਠ ਛੇ, ਰੱਬੀ ਅਵਤਾਰ। ਸ਼ੁਭ ਸਵੇਰ ਬੱਚਿਓ। ਸ਼ੁਭ ਸਵੇਰ ਮੈਡਮ ਜੀ। ਬੱਚਿਓ, ਤੁਹਾਨੂੰ ਪਤਾ ਹੈ ਕਿ ਸਿੱਖ ਧਰਮ ਦੇ ਬਾਨੀ ਮੋਢੀ ਕਿਸ ਨੂੰ ਕਿਹਾ ਜਾਂਦਾ ਹੈ? ਮੈਡਮ, ਸ੍ਰੀ ਗੁਰੂ ਨਾਨਕ ਦੇਵ ਜੀ ਨੂੰ। ਕੀ ਤੁਹਾਨੂੰ ਪਤਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸਿੱਖ ਧਰਮ ਦੇ ਮੋਢੀ ਕਿਉਂ ਕਹਿੰਦੇ ਹਨ? ਨਹੀਂ ਮੈਡਮ ਜੀ। ਕਿਉਂਕਿ ਉਹਨਾਂ ਨੇ ਸਿੱਖ ਧਰਮ ਦੀ ਨੀਂਹ ਰੱਖੀ ਸੀ, ਭਾਵ ਸਿੱਖ ਧਰਮ ਦੀ ਸ਼ੁਰੂਆਤ ਕੀਤੀ ਸੀ। ਆਓ ਅੱਜ ਅਸੀਂ ਉਹਨਾਂ ਦੇ ਜੀਵਨ ਦੀ ਇੱਕ ਦਿਲਚਸਪ ਘਟਨਾ ਬਾਰੇ ਪੜ੍ਹਦੇ ਹਾਂ।
ਚਾਚਾ, ਚਾਚਾ, ਨਾਨਕ ਦੀਆਂ ਮੱਝਾਂ ਨੇ ਤੁਹਾਡੇ ਸਾਰੇ ਖੇਤ ਉਜਾੜ ਦਿੱਤੇ ਨੇ। ਮੈਂ ਹੁਣੇ ਉੱਥੋਂ ਆਇਆ। ਨਾਨਕ ਆਪ ਤਾਂ ਮਜ਼ੇ ਨਾਲ ਸੁੱਤਾ ਪਿਆ।
ਗੋਪਾਲ ਹਫਦਾ ਹੋਇਆ ਆਇਆ ਤੇ ਰਾਏ ਬੁਲਾਰ ਨੂੰ ਕਹਿਣ ਲੱਗਾ,
ਹੈਂ? ਪਟਵਾਰੀ ਦੇ ਪੁੱਤ ਦੀ ਇੰਨੀ ਹਿੰਮਤ! ਉਸ ਨੂੰ ਇਸ ਦਾ ਮੁਆਵਜ਼ਾ ਦੇਣਾ ਪਵੇਗਾ।
ਰਾਏ ਬੁਲਾਰ ਗੁੱਸੇ ਵਿੱਚ ਬੋਲਿਆ। ਉਹ ਉਸੇ ਵੇਲੇ ਮਹਿਤਾ ਕਾਲੂ ਜੀ ਦੇ ਘਰ ਗਿਆ ਤੇ ਉਸੇ ਲਹਿਜ਼ੇ ਵਿੱਚ ਬੋਲਿਆ,
ਪਟਵਾਰੀ ਜੀ, ਤੁਹਾਡੇ ਨਾਨਕ ਦੀਆਂ ਮੱਝਾਂ ਨੇ ਮੇਰੇ ਸਾਰੇ ਖੇਤ ਮਿੱਧ ਦਿੱਤੇ ਨੇ। ਮੇਰੇ ਨਾਲ ਚਲੋ।
ਮਹਿਤਾ ਕਾਲੂ ਜੀ ਉਸੇ ਵੇਲੇ ਰਾਏ ਬੁਲਾਰ ਨਾਲ ਖੇਤਾਂ ਨੂੰ ਤੁਰ ਪਏ। ਉਹਨਾਂ ਨਾਲ ਪਿੰਡ ਦੇ ਬਹੁਤ ਸਾਰੇ ਲੋਕ ਵੀ ਚੱਲ ਪਏ। ਸਭ ਆਪਸ ਵਿੱਚ ਮੌਜਾਂ ਕਰ ਰਹੇ ਸਨ।
ਅੱਜ ਆਏਗਾ ਮਜ਼ਾ ਨਾਨਕ ਨੂੰ।
ਉਹ ਜਲਦੀ ਹੀ ਖੇਤਾਂ ਵਿੱਚ ਪਹੁੰਚ ਗਏ। ਆਪਣੇ ਖੇਤ ਦੇਖ ਕੇ ਰਾਏ ਬੁਲਾਰ ਹੱਕਾ ਬੱਕਾ ਰਹਿ ਗਿਆ। ਸਾਰੇ ਖੇਤ ਲਹਿ ਲਹਿ ਕਰ ਰਹੇ ਸਨ। ਮੱਝਾਂ ਆਰਾਮ ਨਾਲ ਬੈਠੀਆਂ ਸਨ। ਫਿਰ ਉਹ ਥੋੜਾ ਅੱਗੇ ਹੋਏ। ਇੱਕ ਕ੍ਰਿਸ਼ਮਾ ਦੇਖ ਕੇ ਉਹ ਦੰਗ ਰਹਿ ਗਿਆ। ਨਾਨਕ ਆਪਣੇ ਆਪ ਵਿੱਚ ਲੀਨ ਲੇਟਿਆ ਹੋਇਆ ਸੀ ਤੇ ਉਸ ਉੱਪਰ ਇੱਕ ਸੱਪ ਨੇ ਛਾਂ ਕੀਤੀ ਹੋਈ ਸੀ। ਇੰਨੀ ਭੀੜ ਦੇਖ ਕੇ ਸੱਪ ਉੱਥੋਂ ਚਲਾ ਗਿਆ। ਬਾਲ ਨਾਨਕ ਨੇ ਜਦੋਂ ਇੰਨੇ ਸਾਰੇ ਲੋਕ ਦੇਖੇ ਤਾਂ ਆਪਣੇ ਪਿਤਾ ਜੀ ਨੂੰ ਪੁੱਛਣ ਲੱਗੇ ਕਿ ਪਿਤਾ ਜੀ, ਕੀ ਗੱਲ ਹੈ, ਇਹ ਇੰਨੇ ਲੋਕ ਕਿਉਂ ਆਏ ਨੇ? ਮਹਿਤਾ ਕਾਲੂ ਜੀ ਤਾਂ ਚੁੱਪ ਰਹੇ। ਰਾਏ ਬੁਲਾਰ ਨਾਨਕ ਦੇ ਚਰਨੀ ਢਹਿ ਪਿਆ। ਉਹ ਮਾਫੀ ਮੰਗਦਾ ਕਹਿਣ ਲੱਗਾ,
ਮੈਂ ਤੁਹਾਨੂੰ ਪਛਾਣ ਨਹੀਂ ਸਕਿਆ। ਤੁਸੀਂ ਜ਼ਰੂਰ ਕੋਈ ਰੱਬੀ ਅਵਤਾਰ ਹੋ। ਮੈਨੂੰ ਮਾਫ ਕਰ ਦਿਓ, ਮੈਨੂੰ ਮਾਫ ਕਰ ਦਿਓ।
ਸਾਰੇ ਲੋਕ ਵੀ ਹੱਥ ਜੋੜ ਕੇ ਪ੍ਰਣਾਮ ਕਰਨ ਲੱਗੇ। ਨਾਨਕ ਜੀ ਅਚੰਭੇ ਦੀ ਹਾਲਤ ਵਿੱਚ ਸਭ ਨੂੰ ਤੱਕ ਰਹੇ ਸਨ।